ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹਰ ਰੋਜ਼ ਨਵੇਂ ਰੰਗ ਦੇਖਣ ਨੂੰ ਮਿਲ ਰਹੇ ਨੇ। ਉੱਥੇ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਧਮਕੀਆਂ ਦੇਣ ਲੱਗ ਗਏ, ਕਹਿੰਦੇ ਦੇਖ ਲਓ ਸਾਡੀ ਸਰਕਾਰ ਹੈ, ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓਗੇ ਤਾਂ ਤੁਹਾਡੇ ਕੰਮ ਹੋ ਜਾਣਗੇ, ਪਾਵਰ 'ਚ ਅਸੀਂ ਹਾਂ, ਤੇ ਇਹਨਾਂ ਨੂੰ ਕਿਸੇ ਨੂੰ ਜਿਤਾਓਗੇ ਤਾਂ ਫਿਰ ਕੀ ਕਰ ਲਓਗੇ ਤੁਸੀਂ, ਇਹ ਕੀ ਕਰ ਲੈਣਗੇ, ਕੰਮ ਤਾਂ ਅਸੀਂ ਕਰਨੇ ਨੇ ਨਾ, ਸਰਕਾਰ ਨੇ ਕਰਨੇ ਨੇ। ਇਹ ਤਾਂ ਵੱਧ ਤੋਂ ਵੱਧ ਵਿਧਾਨ ਸਭਾ 'ਚ ਮਾਨ ਸਾਹਿਬ ਨੂੰ ਗਾਲਾਂ ਕੱਢਣ ਜੋਗੇ ਹੋ ਜਾਣਗੇ ਜੇ ਇਹਨਾਂ ਨੂੰ ਜਿਤਾਇਆ। ਮਤਲਬ ਬੜੀ ਅਜੀਬ ਕਿਸਮ ਦੀ ਲੋਕਤੰਤਰ ਹੈ। ਉੱਪਰਲੇ ਲੈਵਲ 'ਤੇ ਮੋਦੀ ਸਾਹਿਬ ਕਹਿੰਦੇ ਨੇ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ, ਇੱਥੇ ਤਾਂ ਸਿੱਧੀ ਧਮਕੀ, ਵੀਡੀਓ ਵਾਇਰਲ ਹੋ ਰਹੀ ਹੈ ਇਹਦੀ ਕੇਜਰੀਵਾਲ ਦੀ। ਕੇਜਰੀਵਾਲ ਅੱਜ ਲੁਧਿਆਣਾ ਬੋਲ ਰਿਹਾ ਸੀ, ਜਦੋਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਲੁਧਿਆਣੇ ਰੈਲੀ ਚੱਲ ਰਹੀ ਹੈ। ਹੁਣ ਗੱਲ ਤਾਂ ਇਹ ਹੈ ਕਿ ਲੁਧਿਆਣਾ ਦੇ ਵਿੱਚ ਅਸਲ ਦੇ ਵਿੱਚ ਕੀ ਹੋਇਆ। ਅਸਲ ਦੇ ਵਿੱਚ ਗੱਲ ਇਹ ਹੋਈ ਕਿ ਭਾਰਤ ਭੂਸ਼ਣ ਆਸ਼ੂ ਨੇ ਕੇਜਰੀਵਾਲ ਅਤੇ ਦਿੱਲੀ ਵਾਲਿਆਂ ਦੀ ਦੁੱਖ ਦੀ ਰਗ ਤੇ ਹੱਥ ਧਰਤਾ। ਕਿਹੜੀ ਦੁੱਖ ਦੀ ਰਗ? ਕਿ ਉਹਨੇ ਲੜਾਈ ਬਣਾਤੀ ਦਿੱਲੀ ਵਰਸਸ ਪੰਜਾਬ, ਪੰਜਾਬੀ ਵਰਸਸ ਗੈਰ ਪੰਜਾਬੀ, ਇਹ ਬਣਾਤੀ ਲੜਾਈ। ਇਸ ਲੜਾਈ ਨੂੰ ਬਣਾਉਣ 'ਚ ਦੋ ਜਿਹੜਾ ਲੋਕਾਂ ਦਾ ਵੱਡਾ ਯੋਗਦਾਨ ਪ੍ਰਗਟ ਸਿੰਘ ਦਾ ਤੇ ਉਹਨਾਂ ਦੀ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਦਾ। ਲੁਧਿਆਣੇ ਦੀ ਇਸ ਜੰਗ ਬਾਰੇ ਆਪਾਂ ਉੱਥੇ ਕੀ ਕੀ ਚੱਲ ਰਿਹਾ ਹੈ ਜਾਂ ਕੀ ਹੋ ਰਿਹਾ ਜਾਂ ਕੀ ਨਵੇਂ ਮੁੱਦੇ ਉੱਠ ਰਹੇ ਨੇ, ਇਹ ਤੇ ਗੱਲ ਕਰਦੇ ਹਾਂ। ਤੇ ਕੌਣ ਲਿਜਾ ਸਕਦਾ ਇਹ ਲੜਾਈ, ਤੇਈ ਜੂਨ ਨੂੰ ਕਿਹਦੇ ਹੱਕ 'ਚ ਨਤੀਜਾ ਆ ਸਕਦਾ ਤੇ ਜਿਹਦੇ ਹੱਕ 'ਚ ਆਉਂਦਾ ਤੇ ਉਹਦਾ ਕੀ ਅਸਰ ਪੈ ਸਕਦਾ ਆਉਣ ਵਾਲੇ ਟਾਈਮ 'ਚ, ਖਾਸ ਤੌਰ ਤੇ ਸਤਾਈ ਦੀਆਂ ਚੋਣਾਂ ਦੇ ਵਿੱਚ। ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਫਿਰ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਦੁੱਖ ਦੀ ਰਗ ਤੇ ਹੱਥ ਆਸ਼ੂ ਨੇ ਇਸ ਤਰ੍ਹਾਂ ਧਰ ਲਿਆ ਕਿ ਇੱਕ ਟਵੀਟ ਕੀਤਾ ਪ੍ਰਗਟ ਸਿੰਘ ਨੇ, ਔਰ ਪ੍ਰਗਟ ਸਿੰਘ ਦੇ ਟਵੀਟ ਨੇ ਉਸ ਨੂੰ ਹੋਰ ਹਵਾ ਦੇ ਦਿੱਤੀ। ਪ੍ਰਗਟ ਸਿੰਘ ਵੀ ਤਾਂ ਉਸੇ ਧੜੇ ਦਾ, ਕਾਂਗਰਸੀ ਤਾਂ ਹੈ, ਉਹ ਤੇ ਕਾਂਗਰਸ ਦੀ ਧੜੇਬਾਜ਼ੀ 'ਚ ਵੀ ਉਸ ਧੜੇ ਦਾ। ਤੇ ਕੀ ਕਿਹਾ ਪ੍ਰਗਟ ਸਿੰਘ ਨੇ, ਮੈਂ ਤੁਹਾਨੂੰ ਪਹਿਲਾਂ ਤਾਂ ਪੰਜਾਬੀ 'ਚ ਹੀ ਦੱਸ ਦਿੰਦਾ ਕਿ ਕੀ ਕਿਹਾ। ਉਹ ਕਹਿੰਦਾ ਜੀ ਪਿਛਲੇ ਮਹੀਨੇ ਹਜ਼ਾਰ ਕਰੋੜ ਹੋਰ ਕਰਜ਼ਾ ਲੈ ਲਿਆ, ਹਜ਼ਾਰ ਕਰੋੜ ਹੋਰ ਕਰਜ਼ਾ ਲੈ ਲਿਆ ਮਾਨ ਸਰਕਾਰ ਨੇ, ਜਿਹੜਾ ਕਿ ਦੋ ਹਜ਼ਾਰ ਛਿਆਲੀ ਤੱਕ ਮੋੜਨਾ। ਉਹਨੂੰ ਪਤਾ ਨਹੀਂ ਕਿਹਦੀ ਸਰਕਾਰ ਹੋ, ਚੜ੍ਹਾਈ ਚਲੋ ਕਰਜ਼ਾ। ਤੇ ਫਿਰ ਉਹ ਕਹਿੰਦੇ ਕੇਜਰੀਵਾਲ ਦਾ ਗਰੰਟਡ ਸਰਪਲਸ ਮਾਡਲ ਤੇ ਕਿੱਥੇ ਆ? ਕਹਿੰਦੇ ਉਹ ਪੰਜਾਬ ਦੀ ਸਭ ਤੋਂ ਕਰਜ਼ਦਾਰ, ਹੁਣ ਤੱਕ ਦੀ ਸਭ ਤੋਂ ਕਰਜ਼ਦਾਰ ਸਰਕਾਰ ਇਹ ਹੈ ਕੇਜਰੀਵਾਲ ਦਾ ਗਰੰਟਡ ਸਰਪਲਸ ਮਾਡਲ। ਖਜ਼ਾਨਾ ਖਾਲੀ ਕਰਨ ਤੋਂ ਲੈ ਕੇ ਰਾਜ ਸਭਾ ਦੀਆਂ ਸੀਟਾਂ ਤੇ ਕਬਜ਼ਾ ਕਰਨ ਦੀ ਲੁੱਟ ਜਾਰੀ ਹੈ, ਇਹ ਕਿਹਾ। ਇਹਦੇ ਨਾਲ ਕੀ ਹੋ ਰਿਹਾ ਹੈ ਕਿ ਪਿਛਲੇ ਦਿਨੀਂ ਕਈ ਹੋਰ ਗੱਲਾਂ ਉੱਠ ਕੇ ਆਈਆਂ ਸੀ। ਇੱਕ ਤਾਂ ਪਟਿਆਲੇ ਦੇ ਵਿੱਚ ਇੱਕ ਸੂਬਾ ਪੱਧਰੀ ਪ੍ਰਦਰਸ਼ਨ ਹੋਇਆ ਸੀ। ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਪ੍ਰੀਤੀ ਜਾਦਵ, ਜਿਹਨੂੰ ਹੁਣ ਪਾਰਟੀ ਚੋਂ ਕੱਢ ਦਿੱਤਾ ਗਿਆ, ਉਹਨੇ ਇਹ ਪ੍ਰਦਰਸ਼ਨ ਕੀਤਾ ਸੀ, ਜਿਹਦੇ 'ਚ ਬਹੁਤ ਸਾਰੇ ਲੋਕ ਆਏ, ਹੱਥ 'ਚ ਬੈਨਰ ਫੜੇ ਹੋਏ ਸੀ, ਯੁੱਧ ਦਿੱਲੀ ਵਿਰੁੱਧ ਤੇ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ। ਇਹ ਉਹ ਵਲੰਟੀਅਰ ਕਹਿ ਰਹੇ ਸੀ ਜਿਨ੍ਹਾਂ ਨੂੰ ਇਸ ਗੱਲ ਦਾ ਦੁੱਖ ਸੀ ਜਾਂ ਪ੍ਰੀਤੀ ਨੂੰ ਇਸ ਗੱਲ ਦਾ ਦੁੱਖ ਸੀ ਕਿ ਬਾਹਰੋਂ ਰੀਨਾ ਗੁਪਤਾ ਨੂੰ ਲਿਆ ਕੇ ਪੋਲਿਊਸ਼ਨ ਬੋਰਡ ਦਾ ਚੇਅਰਮੈਨ ਚੇਅਰਪਰਸਨ ਬਣਾਤਾ ਤੇ ਦੂਜੇ ਪਾਸੇ ਦੀਪਕ ਚੌਹਾਨ ਨੂੰ ਚੇਅਰਮੈਨ ਲਾਤਾ, ਦਿੱਲੀ ਦੇ ਬੰਦੇ ਇੱਧਰ ਆ ਰਹੇ ਨੇ। ਇਹ ਗੱਲ ਦਾ ਪ੍ਰਿੰਟ ਨੇ ਇੱਕ ਵੱਡਾ ਆਰਟੀਕਲ ਛਾਪ ਕੇ ਬਲਦੀ ਤੇ ਤੇਲ ਪਾਤਾ ਸੀ ਕਿ ਕਿਵੇਂ ਪੰਜਾਬ ਦੀਆਂ ਜਿਹੜੀਆਂ ਕੋਠੀਆਂ ਨੇ ਉਹਨਾਂ ਤੇ ਦਿੱਲੀ ਵਾਲਿਆਂ ਦਾ ਕਬਜ਼ਾ, ਕਿੰਨੇ ਬੰਦੇ ਡਿਵੈਲਪਮੈਂਟ ਕੌਂਸਲ 'ਚ ਪੰਜਾਬ ਦੇ ਨੇ, ਕਿੰਨੇ ਸਤਿੰਦਰ ਜੈਨ ਨਾਲ ਨਵੇਂ ਬੰਦੇ ਲਾਤੇ, ਸਿਸੋਦੀਆ ਨਾਲ ਕਿਹੜਾ ਬੰਦਾ ਲਾਇਆ, ਤੇ ਪੰਜਾਬ ਦੇ ਵਿੱਚ ਅਸਲ ਸਰਕਾਰ ਤਾਂ ਹੁਣ ਕੇਜਰੀਵਾਲ ਚਲਾ ਰਿਹਾ ਹੈ, ਜਿਹੜਾ ਭਗਵੰਤ ਮਾਨ ਹੈ ਫਰੰਟਮੈਨ ਨਹੀਂ ਰਿਹਾ। ਉਹਨਾਂ ਨੇ ਤਾਂ ਇਹ ਵੀ ਐਗਜ਼ਾਮਪਲ ਦਿੱਤੀ ਸੀ ਦਾ ਪ੍ਰਿੰਟ ਨੇ ਕਿ ਭਗਵੰਤ ਮਾਨ ਨੂੰ ਤਾਂ ਹੁਣ ਪੁੱਛਦਾ ਹੀ ਨਹੀਂ, ਭਗਵੰਤ ਮਾਨ ਭਾਸ਼ਣ ਕਰ ਰਿਹਾ ਜਦੋਂ ਈਜ਼ੀ ਰਜਿਸਟ੍ਰੇਸ਼ਨ ਦਾ ਫੰਕਸ਼ਨ ਚੱਲ ਰਿਹਾ ਸੀ ਤੇ ਪੰਜਾਬ ਦੇ ਚੀਫ ਸੈਕਟਰੀ ਉੱਠੇ, ਹੱਥ ਜੋੜੇ ਕੇਜਰੀਵਾਲ ਨੂੰ ਤੇ ਆਗਿਆ ਲੈ ਕੇ ਚਲੇ ਗਏ। ਯਾਨੀ ਹੁਣ ਭਗਵੰਤ ਮਾਨ ਨੂੰ ਤਾਂ ਚੀਫ ਸੈਕਟਰੀ ਵੀ ਪੁੱਛ ਰਿਹਾ, ਇਹ ਦਾ ਪ੍ਰਿੰਟ ਨੇ ਲਿਖਿਆ ਸੀ। ਇਹ ਸਾਰੀ ਗੱਲਬਾਤ ਤੋਂ ਬਾਅਦ ਜਦੋਂ ਹੁਣ ਪ੍ਰਗਟ ਸਿੰਘ ਨੇ ਇਹ ਗੱਲ ਕਰਤੀ ਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਤੇ ਉਸ ਨੂੰ ਹਵਾ ਮਿਲਣੀ ਸੀ ਤੇ ਬੈਠ ਕੇ ਸਟ੍ਰੈਟਜੀ ਘੜੀ ਗਈ ਭਾਰਤ ਭੂਸ਼ਣ ਆਸ਼ੂ ਵੱਲੋਂ ਕਿ ਇਹ ਲੜਾਈ ਤਾਂ ਹੁਣ ਮੇਰੀ ਕੇਜਰੀਵਾਲ ਨਾਲ ਹੈ, ਨਾ ਜੀਵਨ ਗੁਪਤਾ ਨਾਲ ਹੈ, ਨਾ ਘੁੰਮਣ ਨਾਲ ਹੈ, ਨਾ ਹੀ ਮੇਰੀ ਕਿਸੇ ਹੋਰ ਸੰਜੀਵ ਅਰੋੜੇ ਨਾਲ ਹੈ, ਇਹ ਤਾਂ ਸਿੱਧੀ ਕੇਜਰੀਵਾਲ ਨਾਲ ਹੈ। ਵੈਸੇ ਵੀ ਲੜਾਈ ਕੇਜਰੀਵਾਲ ਨਾਲ ਹੀ ਲੱਗਦੀ ਹੈ। ਕਾਰਨ ਬੜਾ ਸਪਸ਼ਟ ਹੈ ਕਿ ਹੁਣ ਕੇਜਰੀਵਾਲ ਹੀ ਜਾਂ ਦਿੱਲੀ ਵਾਲੇ ਲੜਾਈ ਲੜ ਰਹੇ ਨੇ। ਜਿਵੇਂ ਜਲੰਧਰ ਦੇ ਵਿੱਚ ਭਗਵੰਤ ਮਾਨ, ਉਹਦੀ ਸਾਰੀ ਫੈਮਿਲੀ ਉੱਥੇ ਸਭ ਫਿਰਦੇ ਸੀ। ਇੱਥੇ ਉਸ ਤਰ੍ਹਾਂ ਦਾ ਹਾਲਾਤ ਨਹੀਂ, ਨਾ ਹੀ ਉਹੋ ਜਿਹਾ ਟੈਂਪੂ ਬਣਿਆ। ਅਤੇ ਲੜਾਈ ਦੇ ਵਿੱਚ ਕੇਜਰੀਵਾਲ ਕਿਉਂਕਿ ਰਾਜ ਸਭਾ 'ਚ ਜਾਣਾ ਚਾਹੁੰਦਾ ਜਾਂ ਇਹ ਕਿਹਾ ਜਾਂਦਾ ਕਿ ਰਾਜ ਸਭਾ ਦੀਆਂ ਪੌੜੀਆਂ ਚੜ੍ਹਨਾ, ਇਸ ਕਰਕੇ ਲੜਾਈ ਲੜੀ ਜਾ ਰਹੀ ਹੈ ਔਰ ਉਹਦੀ ਕਿਰਕਰੀ ਬਹੁਤ ਹੋ ਰਹੀ ਹੈ ਸੰਜੀਵ ਅਰੋੜਾ ਦੀ। ਥਾਂ ਥਾਂ 'ਤੇ ਇਹ ਚੱਲ ਰਿਹਾ ਕਿ ਜਿਹਨੂੰ ਆਪਦੇ ਸ਼ਹੀਦ, ਸਭ ਤੋਂ ਛੋਟੇ ਉਮਰ ਦੇ ਸ਼ਹੀਦ ਸਰਦੀ ਸ਼ਹੀਦ ਕਰਤਾਰ ਸਿੰਘ ਸਭ ਸਰਾਭਾ ਦਾ ਨਾਮ ਹੀ ਨਹੀਂ ਪਤਾ, ਸਰਾਭਾ ਸਿੰਘ ਹੀ ਦੱਸਦਾ, ਅਤੇ ਉਸ ਬੰਦੇ ਨੂੰ ਪੰਜਾਬ ਬਾਰੇ ਕੀ ਪਤਾ ਹੋਏਗਾ? ਦਿੱਲੀ ਤੋਂ ਆਇਆ ਇਹ ਇਹ ਤਾਂ ਸਿਰਫ ਕਿਉਂਕਿ ਅਦਰਵਾਈਜ਼ ਉਹਨੂੰ ਕੀ ਲਾਲਚ ਹੈ ਰਾਜ ਸਭਾ ਦੀ? ਜਿਹਨੇ ਟਿਕਟ ਖਰੀਦੀ ਹੋਵੇ ਉਹਨੂੰ ਕੀ ਲੋੜ ਹੈ ਕਿ ਉਹ ਪੰਜਾਬ ਦਾ ਐਮ ਐਲ ਏ ਬਣੇ? ਇਹਦੇ ਪਿੱਛੇ ਜੇ ਮੰਤਰੀ ਵੀ ਬਣ ਗਿਆ ਤਾਂ ਵੀ ਕੀ ਫਰਕ ਪੈ ਜੂ? ਕਿਉਂਕਿ ਮੰਤਰੀਆਂ ਦੇ ਨਾਲ ਵੀ ਤਾਂ ਦਿੱਲੀ ਵਾਲੇ ਕੰਮ ਕਰਦੇ ਨੇ, ਮੰਤਰੀ ਇੰਡੀਪੈਂਡੈਂਟਲੀ ਕਿੰਨਾ ਕੁ ਕੰਮ ਕਰਦੇ ਨੇ? ਇਹ ਸਾਰੀ ਗੱਲਬਾਤ ਭਾਰਤ ਭੂਸ਼ਣ ਆਸ਼ੂ ਚੱਕ ਰਿਹਾ। ਹੁਣ ਇਹ ਨਵੀਂ ਡਾਇਮੈਂਸ਼ਨ ਹੈ ਕਿ ਲੜਾਈ ਜਿਹੜੀ ਹੈ ਅਸੀਂ ਭਾਰਤ ਪੰਜਾਬੀਆਂ ਦੀ ਹੈ। ਇੱਕ ਵੈਸੇ ਹੋਰ ਬੜੇ ਮਸਲੇ ਨੇ, ਜਿਵੇਂ ਭਰਤੀਆਂ ਹੋਈਆਂ ਨੇ, ਬਾਹਰਲੇ ਬੰਦੇ ਆਏ ਨੇ, ਅਤੇ ਅਕਾਲੀ ਦਲ ਵਾਲੇ ਤੇ ਇੱਕ ਹੋਰ ਗੱਲ ਉਠਾ ਰਹੇ ਨੇ। ਇਹ ਕਹਿੰਦੇ ਵੀ ਕੇਜਰੀਵਾਲ ਦੀ ਦਸ ਵਾਰ ਦਸ ਸਾਲ ਸਰਕਾਰ ਰਹੀ, ਕੋਈ ਵੀ ਪੰਜਾਬੀ ਮੰਤਰੀ ਨਹੀਂ ਬਣਾਇਆ ਇਹਨੇ। ਚਾਰ ਸਿੱਖ ਰਹੇ, ਕੋਈ ਸਿੱਖ ਮੰਤਰੀ ਨਹੀਂ ਬਣਾਇਆ। ਇੱਥੇ ਬੰਦੇ ਭਰਤੀ ਕਰ ਰਿਹਾ ਬਾਹਰੋਂ ਲਿਆ ਲਿਆ ਕੇ। ਔਰ ਹੁਣ ਇੱਕ ਨੋਟੀਫਿਕੇਸ਼ਨ ਜਿਹੜਾ ਮਾਰਕਫੈਡ ਵਾਲਾ ਵਾਪਸ ਲਿਆ, ਉਹਦੇ 'ਚ ਤਾਂ ਕਮਾਲ ਹੀ ਕਰਤੀ ਸੀ ਕਿ ਜਿਹੜੇ ਪੰਜਾਬੀ ਦੀ ਸ਼ਰਤ ਨੂੰ ਇਸ ਤਰੀਕੇ ਨਾਲ ਦਿੱਤਾ ਸੀ ਕਿ ਪੰਜਾਬੀ ਦਸਵੀਂ ਤੱਕ ਆਉਣੀ ਚਾਹੀਦੀ, ਜਿਹਦੇ ਕੋਲ ਨਹੀਂ ਵੀ ਉਹਨੂੰ ਤਿੰਨ ਸਾਲ ਦਿੱਤੇ। ਭਈ ਇਹਦੇ 'ਚ ਕਿਹੜੀ ਗੱਲ ਹੈ? ਹੁਣ ਮੈਨੂੰ ਪਤਾ ਹੈ ਕਿ ਦਸਵੀਂ ਤੱਕ ਦੀ ਪੰਜਾਬੀ ਕਿੰਨੀ ਸੌਖੀ ਹੈ, ਜਿਹੜੀ ਭਾਸ਼ਾ ਵਿਭਾਗ ਨੇ ਪੇਪਰ ਲੈਣਾ ਹੁੰਦਾ। ਮੇਰੀਆਂ ਬਹੁਤ ਸਾਰੀਆਂ ਆਊਟਸਾਈਡ ਪੰਜਾਬ ਪੀ ਐਚ ਡੀ ਦੀਆਂ ਸਟੂਡੈਂਟ ਉਹ ਪਹਿਲੀ ਵਾਰੀ ਪ- ਪੇਪਰ ਪਾਸ ਕਰਕੇ ਜਿਹੜੇ ਆਪਦੀ ਸ਼ਰਤ ਪੂਰੀ ਕਰ ਲੈਂਦੀਆਂ ਸੀ। ਤੋ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ, ਲੇਕਿਨ ਉਹਦੇ ਲਈ ਵੀ ਤਿੰਨ ਸਾਲ ਦੇ ਤੇ ਸੀ, ਰੌਲਾ ਪੈ ਗਿਆ ਤੇ ਸ਼ਾਇਦ ਇਸ ਕਰਕੇ ਵਾਪਸ ਲਿਆ। ਤੇ ਬਹੁਤ ਸਾਰੇ ਹੋਰ ਮੁੱਦੇ ਨਵੇਂ ਉੱਠ ਖੜ੍ਹੇ। ਲੈਂਡ ਪਾਲਿਸੀ ਜਿਹੜੀ ਹੈ ਨਾ, ਉਹਨੂੰ ਹੁਣ ਅਕਾਲੀ ਦਲ ਲੈਂਡ ਗ੍ਰੈਬਿੰਗ ਪਾਲਿਸੀ ਕਹਿੰਦੇ ਨੇ, ਜਿਹੜੀ ਜਿਹਦੇ 'ਚ ਜਿਹਦੇ ਰਾਹੀਂ ਹੁਣ ਪੰਜਾਬ 'ਚ ਅਰਬਨ ਸਟੇਟਾਂ ਬਣ ਰਹੀਆਂ ਨੇ। ਅੱਜ ਤਾਂ ਮੋਹਾਲੀ ਵਾਲੀ ਤੱਕ ਤਿਆਰੀ ਹੈ, ਹੁਣ ਕਹਿੰਦੇ ਦੋ ਚਾਰ ਮਹੀਨੇ 'ਚ ਹੀ ਅਸੀਂ ਕਰ ਲੈਣੀ ਹੈ ਜ਼ਮੀਨ ਐਕਵਾਇਰ, ਨੌ ਸੈਕਟਰ ਹੋਰ ਬਣਨੇ ਨੇ। ਚਲੋ ਇਹ ਤਾਂ ਪਹਿਲਾਂ ਵੀ ਚਲੋ ਚੱਲ ਹੀ ਰਿਹਾ ਕੰਮ, ਲੇਕਿਨ ਜਿਹੜੇ ਪੰਜਾਬ 'ਚ ਉੱਨੀ ਜ਼ਿਲ੍ਹਿਆਂ 'ਚ ਉੱਨੀ ਅਰਬਨ ਸਟੇਟ ਹੋਰ ਬਣਾਉਂਦੇ ਨੇ ਨੌ ਜ਼ਿਲ੍ਹਿਆਂ 'ਚ, ਉਹਦਾ ਜ਼ਿਕਰ ਖਾਸ ਤੌਰ 'ਤੇ ਜਿਹੜੀ ਲੜਾਈ ਚੱਲ ਰਹੀ ਹੈ, ਜਿਹੜੀ ਲੁਧਿਆਣਾ ਦੇ ਬੱਤੀ ਪਿੰਡਾਂ ਦੀ ਜ਼ਮੀਨ ਹੈ। ਵੈਸੇ ਤਾਂ ਉਹਦੇ ਚਾਰ ਜ਼ਿਲ੍ਹੇ ਆਉਂਦੇ ਨੇ, ਚੁਤਾਲੀ ਪਿੰਡ ਪੈਂਦੇ ਨੇ, ਲੇਕਿਨ ਲੁਧਿਆਣਾ ਸਭ ਤੋਂ ਜ਼ਿਆਦਾ ਉਹਦੇ ਨਾਲ ਅਫੈਕਟਡ ਹੈ ਅਤੇ ਲੁਧਿਆਣੇ 'ਚ ਹੀ ਚੋਣ ਹੋ ਰਹੀ ਹੈ, ਇਸ ਕਰਕੇ ਉਹਦੀ ਗੱਲ ਵੀ ਚੱਲ ਰਹੀ ਹੈ। ਯਾਨੀ ਮੁੱਦੇ ਤਾਂ ਕਈ ਉੱਠ ਰਹੇ ਨੇ ਮੁੱਦੇ 'ਚ। ਇਹ ਹੁਣ ਕੀ ਡਿਵੈਲਪਮੈਂਟ ਦਾ ਜਾਂ ਇਹ ਸਿੱਧੇ ਹੀ ਜਿਹੜੀ ਕੇਜਰੀਵਾਲ ਨੇ ਆਹ ਨਵੀਂ ਗੱਲ ਕਰਤੀ ਕਿ ਸਾਡੀ ਸਰਕਾਰ ਹੈ, ਸਾਨੂੰ ਵੋਟਾਂ ਪਾਓ, ਕਹਿੰਦੇ ਤਾਂ ਪਹਿਲਾਂ ਵੀ ਸੀ, ਮਾਨ ਸਾਹਿਬ ਵੀ ਇਹ ਗੱਲ ਕਹਿੰਦੇ ਹੁੰਦੇ ਸੀ, ਪਰ ਇਹ ਤਾਂ ਸਿੱਧੀ ਧਮਕੀ ਹੋ ਗਈ ਨਾ ਇੱਕ ਕਿਸਮ ਦੀ ਕਿ ਇਹਨਾਂ ਤੋਂ ਕੀ ਹੋਣਾ, ਫਿਰ ਇਹ ਤਾਂ ਗਾਲਾਂ ਹੀ ਕੱਢਣਗੇ ਵਿਧਾਨ ਸਭਾ 'ਚ, ਹੋਰ ਇਹਨਾਂ ਤੋਂ ਹੁਣ ਤਾਂ ਸਰਕਾਰ ਤਾਂ ਸਾਡੀ ਹੈ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਡਰਾ ਕੇ ਵੋਟਾਂ ਲੈਣੀਆਂ ਚਾਹੁੰਦੇ ਹੋ, ਕਿਉਂਕਿ ਹਾਰ ਨਜ਼ਰ ਆਉਂਦੀ ਹੈ ਤੁਹਾਡੀ। ਤਾਂ ਮੈਨੂੰ ਇਉਂ ਲੱਗਦਾ ਕਿ ਦਿਨ ਪਰ ਦਿਨ ਪਹਿਲੀ ਵਾਰ ਇਉਂ ਨਜ਼ਰ ਆਉਣ ਲੱਗਿਆ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਮੁਕਾਬਲੇ 'ਚ ਜਿਹੜੀ ਹੈ ਉਹ ਅੱਗੇ ਨਿਕਲਦੀ ਜਾ ਰਹੀ ਹੈ, ਇਉਂ ਲੱਗਦਾ। ਇਹ ਫਿਰ ਕਾਂਗਰਸ ਦੀ ਲੜਾਈ ਦੀ ਗੱਲ ਕਰਦੇ ਨੇ ਤੇ ਆਸੂ ਤਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਆਹ ਬੰਦੇ ਦੇ ਦਿਓ, ਮੈਂ ਆਪਣੀ ਲੜਾਈ ਕਰਕੇ ਦਿਖਾ ਦੂੰ। ਜਿਹੜਾ ਬੰਦਾ ਕਾਉਂਸਲਰ ਰਿਹਾ, ਜਿਹੜਾ ਉੱਥੇ ਰਿਹਾ, ਉਹਨੂੰ ਇਕੱਲੇ ਇਕੱਲੇ ਘਰ ਦਾ ਪਤਾ। ਤੇ ਇੱਕ ਜਿਹੜਾ ਕਾਉਂਸਲਰ ਹੁੰਦਾ ਤਾਂ ਘਰ ਤੱਕ ਜਾਂਦਾ ਹੁੰਦਾ ਨਾ, ਉਹਨੂੰ ਤਾਂ ਪਤਾ ਹੁੰਦਾ। ਸੰਜੀਵ ਅਰੋੜਾ ਤਾਂ ਅਮੀਰ ਆਦਮੀ, ਉਹ ਕਿੰਨਾ ਕੁ ਲੋਕਾਂ 'ਚ ਜਾਂਦਾ। ਤੇ ਸੰਜੀਵ ਅਰੋੜਾ ਨੂੰ ਹਾਲਾਂਕਿ ਇਹਨੇ ਚਾਰ ਮਹੀਨੇ ਲਾ ਕੇ ਪਹਿਲਾਂ ਉਹਦੀ ਤਿਆਰੀ ਤੁਰੀ ਕਰਾਈ ਤੇ ਬਹੁਤ ਕੁਝ ਚੱਲ ਰਿਹਾ ਹੈ, ਤੇ ਉਹ ਸਾਰੇ ਮਸਲੇ ਜਿਹੜੇ ਨੇ ਉਹ ਤਾਂ ਉਭਾਰਨ ਦੀ ਕੋਸ਼ਿਸ਼ ਤਾਂ ਉਹ ਵੀ ਉਹ ਡਿਵੈਲਪਮੈਂਟ ਦੀ ਗੱਲ, ਹੁਣ ਡਿਵੈਲਪਮੈਂਟ ਦੇ ਨਾਂ 'ਤੇ ਕਰਜ਼ਾ ਆ ਜਾਂਦਾ। ਜਿਹੜੀ ਗੱਲ ਕਹੀ ਹੈ ਪ੍ਰਗਟ ਸਿੰਘ ਨੇ, ਇਹ ਗੱਲ ਫਿਰ ਜ- ਕਾਫੀ ਜ਼ਿਆਦਾ ਉੱਠ ਖੜ੍ਹੀ। ਪ੍ਰਗਟ ਸਿੰਘ ਦਾ ਇਹ ਕਹਿਣਾ ਵੀ ਦਿੱਲੀ ਵਾਲੇ ਜੇ ਪੰਜਾਬ 'ਤੇ ਭਰਤੀ ਕਰਨ ਲੱਗੇ ਨੇ, ਦਿੱਲੀ ਵਾਲੇ ਹੀ ਸਾਰਾ ਕੁਝ ਕਰ ਰਹੇ ਨੇ, ਤੇ ਪੰਜਾਬੀਆਂ ਦਾ ਕੀ ਰਹਿ ਗਿਆ? ਤੇ ਉਹ ਇਹ ਮਸਲਾ ਕਿਹੜਾ ਪਹਿਲੀ ਵਾਰ ਹੈ, ਉਹਨੇ ਤਾਂ ਇਹ ਵੀ ਦੱਸਤਾ। ਮੈਨੂੰ ਅੱਜ ਇੱਕ ਅਕਾਲੀ ਦੱਸ ਰਿਹਾ ਸੀ, ਕਹਿੰਦਾ ਜੀ ਇੱਕ ਹਜ਼ਾਰ ਕਰੋੜ ਵਾਲਾ ਤਾਂ ਇਹਨਾਂ ਨੇ ਜਾਣ ਕੇ ਆਪ ਜਿਹੜਾ ਹੈ ਇਹ ਪਲਾਂਟ ਕੀਤੀ ਹੈ ਨਿਊਜ਼, ਅਸਲ ਦੇ ਵਿੱਚ ਇਹਨਾਂ ਨੇ ਪਿਛਲੇ ਦਿਨਾਂ 'ਚ ਦੋ ਮਹੀਨਿਆਂ 'ਚ ਗਿਆਰਾਂ ਹਜ਼ਾਰ ਕਰੋੜ ਲਿਆ। ਜਾਣੀ ਜਦੋਂ ਇਸ ਲੈਵਲ ਤੱਕ ਆ ਜੇ ਫਿਰ ਲੜਾਈ ਜਿਹੜੀ ਹੈ ਉਹ ਉਹ 'ਤੇ ਧਿਆਨ ਤਾਂ ਰੱਖਣਾ ਪੈਣਾ। ਹੁਣ ਲੁਧਿਆਣੇ 'ਚ ਕੱਲ੍ਹ ਕੀ ਅੱਜ ਕੀ ਹੋਇਆ, ਜਦੋਂ ਲੁਧਿਆਣੇ 'ਚ ਹੋ ਰਿਹਾ ਇਹਦਾ ਮਤਲਬ ਵੋਟਾਂ 'ਤੇ ਅਸਰ ਪੈਂਦਾ। ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਦੀ ਹੈ ਉਹਦੇ ਖਿਲਾਫ ਕਿਸਾਨਾਂ ਨੇ, ਖਾਸ ਤੌਰ 'ਤੇ ਕਿਸਾਨ ਬੀਬੀਆਂ ਨੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਉਹਦਾ ਘਿਰਾਓ ਕੀਤਾ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਡੀ ਸੀ ਦੇ ਰਾਹੀਂ ਜਿਹੜਾ ਗਵਰਨਰ ਨੂੰ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਤਾਂ ਸਾਡੀ ਜ਼- ਜ਼ਮੀਨ 'ਤੇ ਕਬਜ਼ਾ ਕਰ ਰਹੇ ਨੇ, ਜਿਹੜੀ ਇਹ ਕਹਿੰਦੇ ਨੇ ਤਿੰਨ ਸਾਲੇ ਤੀਹ ਹਜ਼ਾਰ ਦੇਵਾਂਗੇ, ਸਾਡੀ ਜ਼ਮੀਨ ਚੜ੍ਹਦੀ ਹੈ ਸੱਤਰ ਹਜ਼ਾਰ। ਵੈਸੇ ਲੁਧਿਆਣੇ ਦੀ ਜ਼ਮੀਨ ਵਾਹਵਾ ਚੜ੍ਹਦੀ ਹੈ ਪੰਜਾਹ ਸੱਠ ਹਜ਼ਾਰ ਤਾਂ ਮੈਂ ਮੈਂ ਵੀ ਲੁਧਿਆਣੇ ਜ਼ਿਲ੍ਹਾ 'ਚ ਪ- ਮੇਰੀ ਜ਼ਮੀਨ ਪੈਂਦੀ ਹੈ ਪਿੰਡ ਬਟਾਰੀ 'ਚ, ਮੈਨੂੰ ਪਤਾ ਹੈ ਕਿ ਤੀਹ ਹਜ਼ਾਰ ਤਾਂ ਕੁਛ ਵੀ ਨਹੀਂ, ਮਤਲਬ ਅੱਧ ਹੀ ਹੈ ਇੱਕ ਕਿਸਮ ਦਾ, ਅੱਧ ਤੋਂ ਵੀ ਘੱਟ ਹੈ ਕਈ ਥਾਵਾਂ 'ਤੇ ਤਾਂ। ਤੇ ਫਿਰ ਪ- ਕਿਸਾਨ ਕਿਉਂ ਨਾ ਇਹ ਕਹਿਣ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਤੇ ਜਦੋਂ ਤੁਸੀਂ ਹਜ਼ਾਰ ਗਜ਼ ਦਾ ਪਲਾਟ ਜਾਂ ਦੋ ਸੌ ਦਾ ਕਮਰਸ਼ੀਅਲ ਇੱਕ ਏਕੜ ਮਗਰ ਪ- ਪਤਾ ਨਹੀਂ ਕਦੋਂ ਡਿਵੈਲਪਮੈਂਟ ਹੋਊਗੀ, ਤੇ ਲੇਕਿਨ ਤੁਸੀਂ ਤਾਂ ਕਹਿ ਰਹੇ ਹੋ ਕਿ ਉਹਦੇ ਜਿਹੜਾ ਅਸੀਂ ਤੁਹਾਨੂੰ ਤਿੰਨ ਸਾਲ ਤੱਕ ਹੀ ਦੇਵਾਂਗੇ, ਉਹ ਵੀ ਤੀਹ ਹਜ਼ਾਰ ਦੇਵਾਂਗੇ। ਅੱਜ ਉੱਥੇ ਵੱਡਾ ਪ੍ਰਦਰਸ਼ਨ ਹੈ, ਇਹ ਵੀ ਅਕਾਲੀ ਖਾਸ ਤੌਰ 'ਤੇ ਇਹਨੂੰ ਮਸਲਾ ਬਣਾ ਰਹੇ ਨੇ। ਸੋ ਭਾਰਤੀ ਜਨਤਾ ਪਾਰਟੀ ਵੀ ਲੱਗੀ ਹੈ। ਅੱਜ ਸੁਨੀਲ ਜਾਖੜ ਸਾਹਿਬ ਨੇ ਤਾਂ ਇਹਨਾਂ ਦੇ ਭ੍ਰਿਸ਼ਟਾਚਾਰ 'ਤੇ ਲਾਤਾ, ਉਹ ਕਹਿੰਦੇ ਵੀ ਇਹ ਜਿਹੜਾ ਇਹਨਾਂ ਦੀ ਤਾਂ ਤੁਸੀਂ ਜਾਂਚ ਕਰਾਓ, ਇਹ ਕ- ਤਿੰਨ ਸਾਲਾਂ 'ਚ ਇੰਨਾ ਪੈਸਾ ਕਮਾ ਕਿੱਥੋਂ ਲਿਆ ਇਹਨਾਂ ਨੇ।
ਪੰਜਾਬ ਡੁੱਬ ਰਿਹਾ ਹੈ, ਪੈਸਾ ਜਿਹੜਾ ਆ ਨਹੀਂ ਰਿਹਾ। ਮਾਨ ਸਾਹਿਬ ਕਹੀ ਜਾਂਦੇ ਨੇ ਕਿ ਸਾਡਾ ਖਜ਼ਾਨਾ ਜਿਹੜਾ ਹੈ ਕਦੇ ਨਹੀਂ ਖਾਲੀ ਹੋਇਆ। ਇਹਨਾਂ ਦਾ ਮੰਤਰੀ ਕਹਿੰਦਾ ਸੀ ਖਜ਼ਾਨਾ ਖਾਲੀ ਹੈ। ਇਹ ਚੱਲ ਕੀ ਹੈ? ਮਾ- ਮਾਨ ਸਾਹਿਬ ਕਰਜ਼ਾ ਤਾਂ ਇੰਨਾ ਚੜ੍ਹੀ ਜਾਂਦਾ, ਖਜ਼ਾਨਾ ਕਿੱਥੇ ਹੈ? ਖਜ਼ਾਨੇ ਦਾ ਹਾਲ ਇਹ ਹੈ ਕਿ ਹਾਈ ਕੋਰਟ ਨੇ ਕਿਹਾ ਹੋਇਆ, ਹਾਈ ਕੋਰਟ ਦਾ ਆਰਡਰ ਹੈ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਕਿ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰਿਟਾਇਰਡ ਪ੍ਰੋਫੈਸਰ ਗਏ ਸੀ ਨਾ ਕੋਰਟ 'ਚ, ਕਿ ਇਹਨਾਂ ਦੀ ਹਰ ਹਾਲਤ 'ਚ ਦਸ ਤਰੀਕ ਤੱਕ ਪੈਨਸ਼ਨ ਪੈਣੀ ਚਾਹੀਦੀ ਹੈ, ਤੇ ਅੱਜ ਦਸ ਹੋ ਗਈ, ਹਾਲੇ ਤੱਕ ਪੈਨਸ਼ਨ ਨਹੀਂ ਪਈ, ਕਿਉਂਕਿ ਪੰਜਾਬ ਕੋਲ ਪੈਸਾ ਨਹੀਂ ਹੈ। ਜਿਹੜੇ ਪੰਜਾਬ ਕੋਲ ਦੇ ਬਾਰਾਂ ਵਿਭਾਗ ਨੇ, ਉਹਨਾਂ ਤੋਂ ਤਾਂ ਪੈਸਾ ਵਾਪਸ ਮੰਗਾ ਲਿਆ ਵੀ ਜਿਹੜੇ ਵਾਧੂ ਪੈਸਾ ਪਿਆ ਦਿਓ। ਹਾਲ ਤਾਂ ਇਹ ਹੈ, ਤੁਸੀਂ ਕਹੀ ਜਾਣੋ ਸਾਡਾ ਕ- ਸਾਡੇ ਕੋਲ ਜਿਹੜਾ ਹੈ, ਅ, ਖਜ਼ਾਨਾ ਸਾਡਾ ਭਰਿਆ ਹੋਇਆ। ਕਿੱਥੇ ਹੈ ਤੁਹਾਡਾ ਭਰਿਆ? ਮਤਲਬ ਕਰਜ਼ੇ ਨਾਲ ਆਪਾਂ ਸਰਕਾਰ ਚਲਾ ਰਹੇ ਹਾਂ, ਤੇ ਫਿਰ ਖਰਚਾ ਖਰਚ ਕਾਹਦੇ ਤੇ ਕਰ ਰਹੇ ਹਾਂ, ਉਹ ਵੀ ਦੇਖਣ ਵਾਲਾ ਹੈ। ਤੁਸੀਂ ਇਹ ਅੱਜ ਉਹ ਪੋਰਟਲ ਜਿਹਾ ਲਾਂਚ ਕੀਤਾ ਹੈ, ਇੰਨਾ ਪੈਸਾ ਐਡਵਰਟਾਈਜ਼ਮੈਂਟ ਤੇ, ਜਦੋਂ ਵੀ ਆਉਂਦੇ ਨੇ ਕੇਜਰੀਵਾਲ ਸਾਹਿਬ ਨੂੰ ਚਾਰ ਦਿਨ ਰਹਿਣਾ, ਪੈਸੇ ਪੈਸਾ ਖਰਚ ਹੋਣਾ। ਤਾਂ ਤਾਂ ਹੀ ਤਾਂ ਫਿਰ ਇਹ ਕਹਿ ਰਹੇ ਨੇ, ਤਾਂ ਹੀ ਅਕਾਲੀਆਂ 'ਚ ਕਹਿ ਰਹੇ ਸੀ ਕਿ ਜੀ ਇਹ ਦ- ਬਾਰਾਂ ਕੋਠੀਆਂ ਦੱਬੀਆਂ ਹੋਈਆਂ ਨੇ ਇਹਨਾਂ ਨੇ। ਤਾਂ ਭਾਈ ਇਕੱਲੀਆਂ ਕੋਠੀਆਂ ਨਹੀਂ, ਬਹੁਤ ਕੁਛ ਹੈ ਇੱਥੇ। ਸੋ ਇਹ ਲੁਧਿਆਣਾ ਇਸ਼ੂ ਬਣ ਗਿਆ ਤੇ ਸਰਕਾਰ ਜਿਹੜੀ ਹੈ ਉਹਦੇ 'ਚ ਡਿਫੈਂਸਿਵ ਹੈ। ਹਾਲਾਂਕਿ ਕਿਹਾ ਜਾਂਦਾ ਹੈ ਕਿ ਜਿਹਦੀ ਸਰਕਾਰ ਹੁੰਦੇ ਹੈ ਉਹੀ ਜਿਮਨੀ ਚੋਣ ਜਿੱਤਦਾ ਹੈ। ਲੁਧਿਆਣਾ ਕੌਣ ਜਿੱਤਦਾ ਇਹ ਨਹੀਂ ਪਤਾ, ਪਰ ਹਾਲ ਦੀ ਘੜੀ ਭਾਰਤ ਭੂਸ਼ਣ ਆਸ਼ੂ ਨੇ ਜਿਹੜਾ ਅਮ, ਪੰਜਾਬੀ ਵਰਸਸ ਗੈਰ ਪੰਜਾਬੀ ਮਸਲਾ ਬਣਾਤਾ, ਇਹਦੇ 'ਚ ਕਾਫੀ ਡਿਫੈਂਸਿਵ ਹੈ ਜਿਹੜੀ ਆਮ ਆਦਮੀ ਪਾਰਟੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।